ਤਾਂ ਤਾ ਲੱਗਿਆ ਭਾਜੀ ਮੈਂ ਜਦੋਂ ਆਉਣ ਗਿਆ ਤਾਂ ਸਕੂਟਰੀ ਇਹਦੀ ਡਿੱਗੀ ਤੇ ਸਕੂਟਰੀ ਵੇਖਣ ਲੱਗੇ ਖੜੀ ਕਰਨ ਲੱਗੇ ਇਹ ਨਾਲ ਇਹ ਡਿੱਗਾ ਤੇ ਉਹ ਚੁੱਕਿਆ ਪਰ ਇਹ ਖਤਮ ਹੋ ਗਿਆ ਇਹ ਫੂੰਫਣ ਕਿੱਥੇ ਸਾਰਿਆਂ ਨੂੰ ਸੱਦ ਲਿਆ ਤਾਂ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ ਬਹੁਤ ਮਾੜਾ ਕੰਮ ਕੀਤਾ ਗਿਆ ਤੇ ਇਸ ਕਰਕੇ ਲੋਕੋ ਮੁਸ਼ਕਿਲ ਪੜੇ ਜਾਣੀ ਚਾਹੀਦੇ ਆ ਇਨਸਾਫ ਚਾਹੀਦਾ ਸਾਨੂੰ ਮਿਲ ਕੀ ਲੱਗਦਾ ਕਿਤੇ ਕੋਈ ਸ਼ੱਕ ਹੈ ਕੋਈ ਨਹੀਂ ਭਾਜੀ ਰਾਹ ਵਗਦਾ ਕੁਝ ਕਹਿ ਸਕਦੇ ਆ ਇਹ ਨਾ ਵਾਅਦੇ ਤਾਂ ਬਹੁਤ ਹੀ ਸਰਾ ਦੇ ਹੁੰਦੀਆਂ ਆ ਤੇ ਪਤਾ ਨਹੀਂ ਕਿ ਕਿਹ ਚ ਕਿਦਨ ਉਧਰੋਂ ਪੁਲ ਬਣਿਆ ਤੇ ਵੇਟ ਏਰੀਆ ਬਹੁਤ ਜਿਆਦੀਆਂ ਮਾਰਦਾ ਤਾਂ ਇੱਥੇ ਹੁੰਦੀਆਂ ਹਾਂਜੀ ਇਹ ਕੋਈ ਬਾਤ ਨਹੀਂ ਥੋੜਾ ਜਿਹਾ ਨਹੀਂ ਅਸੀਂ ਤਾਂ ਸਮਾਜ ਸੇਵਾ ਦਾ ਕੰਮ ਕਰਦੇ ਆ ਇਹ ਜ਼ਰੂਰ ਹੈ ਕਿ ਚੰਗੇ ਮਾੜੇ ਬੰਦਿਆਂ ਦੇ ਖਿਲਾਫ ਅਸੀਂ ਬੋਲਦੇ ਰਹਿੰਦੇ ਜਿਹੜੇ ਸਮਾਜ ਵਿਰੋਧੀ ਅੰਸਰ ਆ ਉਹਨਾਂ ਨੂੰ ਨਾਥ ਪਾਉਣ ਦੀਆਂ ਗੱਲਾਂ ਕਰਦੇ ਰਹਿੰਦੇ ਆ ਬਾਕੀ ਕਿਸੇ ਨਾਲ ਵੀ ਸਾਡੀ ਕੋਈ ਜਾਤੀ ਦੁਸ਼ਮਣੀ ਨਹੀਂ ਹੈਗੀ ਉਹ ਜੋ ਵੀ ਹੋਊਗੀ ਪੁਲਿਸ ਦਾ ਕੰਮ ਹੈ ਤੇ ਵਦੀਸ਼ ਕਰੂਗੀ ਉਹ ਸਾਰਾ ਕੁਝ ਸਾਹਮਣੇ ਹਾਂਜੀ ਸਰ ਚੋਕੀ ਜਾਣਕਾਰੀ ਵਿੱਚ ਆਇਆ ਔਰ ਅੱਜ ਸਾਨੂੰ ਪੀਐਸ ਸੁਆ ਡਿਸਟ੍ਰਿਕਟ ਹਿਆਰਪੁਰ ਦੇ ਵਿੱਚ ਇਨਫੋਰਮੇਸ਼ਨ ਆਈ ਸੀ ਵੀ ਜੰਗਲਾਤ ਏਰੀਏ ਵਿੱਚ ਇੱਕ ਕਟ ਵੱਢ ਹੋਈ ਆ ਤਿੱਖੇ ਹਥਿਆਰਾਂ ਦੇ ਨਾਲ ਇੱਕ ਬਜ਼ੁਰਗ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ ਉਸ ਹੋਂਦ ਵਿੱਚ ਡੀਐਸਪੀ ਦਸੂਹਾ ਐਨਐਸਐਚਓ ਸਾਡੀਆਂ ਸੀਏ ਦੀਆਂ ਟੀਮਾਂ ਅਸੀਂ ਇੱਥੇ ਪਹੁੰਚੇ ਆਂ ਔਰ ਕ੍ਰੀਪ ਜੋਤ ਸਿੰਘ ਨਾਂ ਦਾ ਸਾਡੇ ਬਜ਼ੁਰਗ ਹੈਗੇ ਆ ਜਿਹੜੇ ਕੀ ਆਪਣੇ ਦਰਿਆਲੇ ਪਾਸਿਓਂ ਆਪਣੇ ਖੇਤਾਂ ਤੋਂ ਘਰ ਵਾਲੇ ਪਾਸੇ ਨੂੰ ਜਾ ਰਹੇ ਸੀ ਕਿਸੇ ਨੇ ਘੇਰ ਕੇ ਉਹਨਾਂ ਦੇ ਸੱਟਾਂ ਮਾਰੀਆਂ ਉਹਦੇ ਸੰਬੰਧੀ ਐਫਆਈਆਰ ਅਸੀਂ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੱਤੀ ਹੈ ਔਰ ਜਲਦੀ ਹੀ ਜਿਹੜੇ ਬੰਦਿਆਂ ਨੇ ਇਹ ਕਾਰਾ ਕੀਤਾ ਉਹਨਾਂ ਰੌਂਡ ਅਪ ਕੀਤੇ ਜਾ ਰਹੇ ਸਰ ਕੋ ਲੁੱਕ ਕੋ ਚੁੱਪੀ ਬਾਦ ਦੱਸਿਆ ਕੋਈ ਐਕਸ਼ਨ ਜਸ ਹੈ ਹਾਲੇ ਬਹੁਤ ਮਡਲੀ ਸਟੇਜ ਹੈਗੀ ਤਫਤੀਸ਼ ਸਾਡੀ ਸਾਰੇ ਐਂਗਲਾਂ ਤੇ ਇਨਵੈਸਟੀਗੇਸ਼ਨ ਕਰਾਂਗੇ ਬੇਸਿਕਲੀ ਹਾਲੇ ਬਲਾਈਂਡ ਮਰਡਰ ਹੈਗਾ ਔਰ ਇਸ ਤਫਤੀਸ਼ ਦੌਰਾਨ ਹੀ ਜਿਹੜੇ ਤੱਤ ਸਾਹਮਣੇ ਆਉਣਗੇ ਉਹ ਤੁਹਾਡੇ ਸਾਹਮਣੇ ਲੈਂਦੇ ਜਾਣਗੇ ਸਰ ਇੱਕ ਇੱਥੇ ਜਿਹੜਾ ਨਸ਼ਾ ਬਹੁ ਵੇਚਦਾ ਸੀ ਇਹ ਹਰ ਵੇਲੇ ਆਵਾਜ਼ ਉਠਾਉਂਦੇ ਸੀ ਕਿ ਨਸ਼ੇ ਖਿਲਾਫ ਕਿ ਇੱਥੇ ਨਸ਼ਾ ਬਹੁ ਵੇਚਦਾ ਇਹਨਾਂ ਨੇ ਕਈ ਵਾਰੀ ਕੰਪਲੇਟਾ ਵੀ ਕੀਤੀਆਂ ਸੀ ਕਿਤੇ ਉਹੀ ਕਾਰਨਤਾ ਨਹੀਂ ਦੇਖੋ ਲਾਸਟ ਟਾਈਮ ਵੀ ਆਪਾਂ ਸ਼ਾਇਦ ਇੱਥੇ ਹੀ ਮਿਲੇ ਸੀ ਇਹਦੇ ਬੈਕ ਸਾਈਡ ਤੇ ਹੈਗੀ ਉਹ ਜਿਹੜਾ ਇੱਕ ਘਰ ਸੀਗਾ ਜਿਹੜਾ ਸਾਰਾ ਟੱਬਰ ਹੀ ਡਰੱਗਸ ਦੇ ਵਿੱਚ ਇਨਵੋਲਵ ਸੀਗਾ ਔਰ ਇਹ ਸਿਚੁਏਸ਼ਨ ਇਹ ਹੋ ਗਈ ਆ ਆਪਾਂ ਬਿਲਕੁਲ ਦਰਿਆ ਦੇ ਨਾਲ ਹੀ ਖੜੇ ਆ ਅੱਧੇ ਕਿਲੋਮੀਟਰ ਤੇ ਦਰਿਆ ਹੈਗਾ ਆ ਔਰ ਇੱਥੇ ਆਰਜੀ ਪੁਲ ਬਣਿਆ ਹੋਇਆ ਬਹੁਤ ਸਾਰੇ ਜਿਹੜੇ ਮਾੜੇ ਅਨਸਰ ਆ ਦਰਿਆ ਤੋਂ ਟੱਪ ਕੇ ਇੱਧਰ ਆਉਂਦੇ ਆ ਇੱਧਰਲੇ ਉਧਰ ਜਾਂਦੇ ਆ ਔਰ ਉਦੋਂ ਵੀ ਸਾਡੇ ਡੀਐਸਪੀ ਸਾਹਿਬ ਔਰ ਸਾਰੇ ਆਫੀਸਰਸ ਬਹੁਤ ਸਾਰੀਆਂ ਸ਼ਿਕਾਇਤਾਂ ਸਿਗੀਆਂ ਉਸ ਘਰ ਦੀਆਂ ਔਰ ਉਹਦੇ ਇਨਕਾਊਂਟਰ ਦੇ ਵਿੱਚ ਹੀ ਇੱਕ ਬੰਦਾ ਉਹਨਾਂ ਦਾ ਉਹਦੀ ਡੈਥ ਹੋਈ ਸੀਗੀ ਔਰ ਬਾਕੀ ਜਿੰਨੇ ਬੰਦੇ ਸੀ ਅਸੀਂ ਰਾਉਂਡ ਅਪ ਕੀਤੇ ਉਹ ਜੇਲ੍ਹ 'ਚ ਹੈਗੇ ਆ ਪਰ ਹਰ ਐਂਗਲ ਤੋਂ ਤਫਤੀਸ਼ ਕੀਤੀ ਜਾਊਗੀ ਕਿਉਂਕਿ ਉਸ ਟਾਈਮ ਵੀ ਸਾਰਾ ਪਿੰਡ ਹੀ ਉਹਨਾਂ ਉਸ ਘਰ ਤੋਂ ਦੁਖੀ ਸੀਗਾ ਔਰ ਕੁਝ ਬੰਦੇ ਹੁੰਦੇ ਜਿਹੜੇ ਸਾਹਮਣੇ ਆ ਕੇ ਗੱਲ ਕਰਦੇ ਆ ਕੁਝ ਡਰਦੇ ਹੈਗੇ ਆ ਜੀ ਉਹ ਐਂਗਲ ਵੀ ਹੈਗਾ ਤਾਂ ਵੀ ਕੋਈ ਵੀ ਐਂਗਲ ਹੋਊਗਾ ਉਹ ਤੁਹਾਡੇ ਸਾਹਮਣੇ ਲਿਆਂਦਾ ਜਾਊਗਾ ਵੀ ਕਿਸ ਕਾਰਨ ਕਰਕੇ ਇਹ ਮਰਡਰ ਹੋਇਆ ਥੈਂਕ ਯੂ ਸਰ ਥੈਂਕ ਯੂ